ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਪੰਜ, ਜਿਨ੍ਹਾਂ 'ਚੋਂ ਦੋ ਤੋਕੜ ਵਹਿੜਾਂ ਨੇ ਜੀ ਤੇ ਤਿੰਨ ਸੂਏ ਸਵਾਏ ਨਗ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9872416597।
ਠੀਕ ਆ ਵੀਰੇ, ਪੰਜ ਨਗ ਆ ਜੀ ਅੱਜ?
ਹਾਂ ਵੀਰੇ, ਪੰਜ ਆ, ਦੋ ਤਾਜ਼ੀਆਂ, ਤਿੰਨ ਤਾਜ਼ੀਆਂ ਤੇ ਦੋ ਤੋਕੜਾਂ।
ਤਿੰਨ ਤਾਜ਼ੀਆਂ। ਠੀਕ ਆ, ਕਿੱਧਰੋਂ ਸ਼ੁਰੂ ਕਰਕੇ ਵੀਰੇ?
ਇਹ ਤੋਕੜ ਤੋਂ ਹੀ ਲੱਗ ਜੂ।
ਠੀਕ ਆ, ਸੂਆ ਕਿੰਨਵਾਂ ਇਹਦਾ ਬਾਈ?
ਪਹਿਲਣ ਵਹਿੜ ਆ ਬਾਈ।
ਪਹਿਲਣ, ਦੰਦੋਂ ਚੈੱਕ ਕੀਤੀ ਹੈ ਜੀ?
ਦੰਦ ਹੋ ਸਾਰਾ ਕਰਨ ਵਾਲੇ ਖੜੇ ਹੋਣ ਵੀਰ।
ਠੀਕ ਹੈ ਵੀਰੇ, ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਜੀ?
ਕੋਈ ਪਤਾ ਨਹੀਂ ਵੀਰ।
ਆਪਣੀ ਖਰੀਦੀ ਹੋਈ ਹੈ।
ਆਪਣੀ ਖਰੀਦੀ, ਕੀ ਲੋੜ ਹੈਗਾ ਆਪਾਂ ਮਾਰਨ।
ਦੁੱਧ ਕਿੰਨਾ ਜੀ?
ਦੁੱਧ 7 ਆ ਬਾਈ, 6 ਮੰਨ ਕੇ ਕੋਈ ਭੈਣ ਭਰਾ ਜੀ, ਕਿਉਂਕਿ ਅੱਜ ਵੀਰੇ ਹੀਟ ਜਗ੍ਹਾ ਤੜਕੇ ਦੀ ਟੱਪੀ ਜਾਂਦੀ, ਤਾਰਾਂ ਕਰੀ ਜਾਂਦੀ ਆ ਵੀ ਜਿਹੜੇ ਭੈਣ ਭਰਾ ਲੋੜ ਸੌਤੀ ਗੱਪ ਢਾਲੇ।
ਆਪਾਂ ਤਾਂ ਨਹੀਂ ਭਰਾਇਆ?
ਨਹੀਂ, ਮੈਂ ਨਹੀਂ ਭਰਾਇਆ ਵੀਰੇ, ਐਵੇਂ ਗੱਪ ਨਹੀਂ ਮਾਰਨਾ, ਕਿਉਂਕਿ ਬੋਲੀ ਅੱਜ ਸੁਬਾਹ ਹੀ ਆ।
ਠੀਕ ਆ। ਠੀਕ ਆ, 6 ਕਿਲੋ ਨੈਟ ਦੁੱਧ ਤਿਆਰ ਆ, ਥਣਾਂ ਦੀ ਗਾਰੰਟੀ, ਵਾਧਾ ਘਾਟਾ ਭੂਰ ਛਿੱਟਾ?
ਹਾਂ, ਓਕੇ ਆ ਵੀਰੇ, ਸੀਲ ਠੰਡੀ ਦੀ, ਥਣਾਂ ਦੀ, ਸਾਰੇ ਕਾਹੇ ਦੀ ਗਾਰੰਟੀ ਆ।
ਠੀਕ ਆ, ਤੋਰ ਕੇ ਦਿਖਾ ਦਿਓ, ਨਿੱਗਰ ਹੈ ਨਾ ਪੂਰੀ ਆ।
ਘਾਣ ਵਰਗੀ ਵਹਿੜ ਆ ਬਾਈ, ਵੱਛੀ ਵਾਲਾ ਮੁੱਲ ਕਰਨਾ ਆਪਾਂ।
ਹੂੰ, ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ। 6 ਕਿਲੋ ਦੁੱਧ ਦੀ ਤੁਸੀਂ ਬਾਈ ਦੇ ਘਰੇ ਮਿਲਕਿੰਗ ਕਰ ਸਕਦੇ ਆ, 2 ਟਾਈਮ, 4 ਟਾਈਮ, 6 ਟਾਈਮ। ਆ ਮੋੜ ਲਿਆਈ ਵੀਰੇ। ਕੱਦ ਕਾਠ ਵੀ ਚੰਗਾ, ਇਸ ਵਕਤ ਹੀਟ 'ਚ ਆ, ਤੁਸੀਂ ਆਪ ਦਾ ਜਾ ਕੇ ਚੰਗਾ ਮਾੜਾ ਟੀਕਾ ਜਿਹੋ ਜਿਹਾ ਮਰਜ਼ੀ ਲਵਾ ਸਕਦੇ ਆ ਜੀ।
ਬਸ ਬਸ
ਬਾਕੀ ਚੈੱਕ ਕਰ ਲਓ ਕੁਆਲਿਟੀ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ।
ਹੈ
ਥਣਾਂ ਦੀ ਬਾਈ ਕਹਿੰਦਾ ਆਪਣੇ ਵੱਲੋਂ ਫੁੱਲ ਗਾਰੰਟੀ ਹੋਊਗੀ ਜੀ, ਬੇਫਿਕਰ ਹੋ ਜਾਓ ਜੀ। ਬਾਕੀ ਚੈੱਕ ਵੀ ਕਰ ਸਕਦੇ ਹੋ ਤੁਸੀਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ, ਕੱਦ ਵਿੱਡ ਦੀ ਵੀ ਚੰਗੀ ਆ। ਤੇ ਕੀਮਤ ਕੀ ਰਹਿਣ ਵਾਲੀ ਹੈ ਜੀ ਇਹਦੀ?
ਬਰਾਲਾ ਮੁੱਲ ਨਹੀਂ ਕਰਨੇ ਆਪਾਂ, ਇਹ ਆਪਾਂ 17 ਦੀ ਵਹਿੜ ਦੇ ਦੇਣੀ ਆ, ਵਿੱਚੋਂ ਜਾਂ ਛੋਟ ਕਰ ਦਾਂਗੇ 500 ਰੁਪਈਆ।
ਹੋ ਜੂ ਮਾੜਾ ਮੋਟਾ? ਠੀਕ ਹੈ ਜੀ, 17,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾੜਾ ਮੋਟਾ ਜਿਹਾ ਮਾਣ ਤਾਣ ਹੋ ਜਾਊਗਾ ਜੀ।
ਅੱਛਾ ਤਾਈ ਪਿੱਛੇ ਹੱਥ ਕਰਿਆ ਕਰ, ਉਹ ਖਾਸ ਕਰ ਦਾਂਗੇ।
ਜਿਹੜਾ 2 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਸੂਆ ਬਾਈ ਮਾਲਕਾਂ ਨੇ ਦੂਜਾ ਸੂਆ ਕਹਿ ਕੇ, ਅਗਲਾ ਆਪਾਂ ਨੂੰ ਤੀਜਾ ਮੰਨ ਕੇ ਸੌਦਾ ਕਰੇ ਹਨਾ।
ਠੀਕ ਹੈ ਜੀ, ਅਗਲਾ ਜਿਹੜਾ ਮਰਜ਼ੀ ਮੰਨ ਲੈ।
ਹਾਂ, ਖਿੱਚ ਦੇ ਹੋਰ ਮਾੜਾ ਟਕਾ ਕੇ।
ਠੀਕ ਹੈ ਜੀ, ਤੇ ਕਦੋਂ ਸੂਈ ਵੀ ਹੈ ਇਹ ਜੀ?
ਹਾਂ, ਇਹ ਬਾਈ ਸੂਈ ਆ, ਬੱਚਾ ਵੇਖ ਲਾ, ਅਗਲੇ ਨੇ ਤਾਂ ਮੈਨੂੰ 20 ਦਿਨ ਦੀ ਕਹਿ ਕੇ ਦਿੱਤੀ ਆ।
ਹੂੰ ਹੂੰ
ਉਹ ਕੋਈ ਭੈਣ ਭਰਾ ਜੱਜਮੈਂਟ ਕਰ ਲਏ ਆਪਦੀ ਵੀ ਕਿੰਨੇ ਟਾਈਮ ਦਾ ਮਰਜ਼ੀ।
ਹੂੰ, ਜਿੰਨਾ ਟਾਈਮ ਆਂਦਾ। ਠੀਕ ਹੈ ਜੀ।
ਇਹਦੇ ਤੇ ਉੱਤੇ ਬਾਈ ਤਰੀਕ ਲਿਖੀ ਹੈ ਨਾ।
ਕਿੰਨਾ ਦੁੱਧ ਜਿਹੜਾ ਆਪਾਂ ਜੋਖ ਦਾਂਗੇ?
ਬਾਈ ਜੋਖ ਕੇ 16 ਕਿਲੋ ਮੈਂ ਆਪਦੇ ਘਰੋਂ ਮਿਣ ਕੇ ਦੇ ਸਕਦਾ, 8 ਕਿਲੋ ਟਾਈਮ ਦਾ ਕੋਈ ਭੈਣ ਭਰਾ ਲੈਂਦਾ।
16 ਕਿਲੋ ਚਵਾਈ ਕਰ ਸਕਦਾ।
ਮੈਂ ਤਾਂ ਹਰੇਕ ਵੀਡੀਓ 'ਚ ਕਹਿੰਦਾ ਵੀਰੇ ਵੀ ਤੁਸੀਂ ਪੈਸੇ ਲਾਉਣੇ ਆ ਆਪਦੀ ਘਰੋਂ, ਮੇਰੇ ਘਰੋਂ ਤਸੱਲੀ ਕਰਕੇ ਲੈ ਕੇ ਜਾਓ, ਸਹੀ ਹੈ ਨਾ।
ਸਹੀ ਗੱਲ ਆ, ਬਾਅਦ ਚ ਲਾਂਭੇ ਦਾ ਕੋਈ ਫਾਇਦਾ ਨਹੀਂ ਹੁੰਦਾ।
ਹੁਣ ਤੁਹਾਨੂੰ ਦੱਸਦਾ ਵੀ ਮਾਂ ਨੂੰ ਕਦੇ ਬੰਦੇ ਨੇ ਵਹਿੜ ਲੈ ਲਈ ਮੇਰੀ, ਇੱਧਰ ਕਾਲੀ ਅੰਦਰ ਖੜੀ ਹੈ।
ਹੂੰ
ਆਪਾਂ 18 ਕਿਹਾ ਸੀ, ਕਈ ਪਸ਼ੂ ਹੱਥ ਉੱਤੇ ਦਾ ਕਰ ਜਾਂਦਾ। ਗਾਂ ਨੂੰ ਮੈਂ 17 ਲੀਟਰ ਟਾਈਮ ਤੋਂ ਟਾਈਮ ਦੋ ਦੰਦ ਦੋ ਡੰਗ ਬੰਦੇ ਨੇ ਚੁਆਤਾ ਦੁੱਧ, ਤੇ 17 ਲੀਟਰ ਨਿਕਲਿਆ, ਕਿਹਾ 18 ਸੀ ਤੇ ਕਿਲੋ ਪਿੱਛੇ ਗਾਂ ਛੱਡ ਗਿਆ।
ਹੂੰ
ਉਹ ਬੰਦਾ ਜੇ ਵੀਡੀਓ ਹੀ ਵੇਖੂਗਾ।
ਠੀਕ ਹੈ ਜੀ।
ਜਾਂ ਕਿਸੇ ਦੀ ਚੱਕ ਚ ਆ ਗਿਆ, ਕੁਛ ਵੀ ਰੱਖ ਲਾ।
ਚਲੋ 100 ਅਗਲੇ ਦੀ ਗੱਲਬਾਤ ਹੁੰਦੀ ਕੋਈ।
ਹਾਂ, ਆਪਾਂ ਇੰਨਾ ਗਿਣਦੇ ਨਹੀਂ, ਚੱਲ ਕਿਲੋ 2 ਕਿਲੋ ਵੀ ਆਪਾਂ ਚਲਾ ਲੈਂਦੇ ਆ। ਕਿਲੋ ਪਿੱਛੇ ਸਾਈ ਮੁੜਾ ਕੇ ਲੈ ਗਏ।
ਠੀਕ ਆ, ਤੋਰ ਦੀ ਵੀਰੇ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 16 ਕਿਲੋ ਜੀ।
15 ਮੰਨ ਕੇ ਲੈਣ ਯਾਰ, ਕੋਈ ਭੈਣ ਭਰਾ ਆਉਂਦਾ ਲੈਂਦਾ ਆਪਣਾ।
ਠੀਕ ਆ, ਠੀਕ ਆ।
ਕਿਲੋ ਘੱਟ ਹੀ ਮੰਨਣ ਯਾਰ, ਬਾਅਦ ਚ ਕਿਲੋ ਪਿੱਛੇ ਕਿ ਨਹੀਂ।
15 ਕਿਲੋ ਦੀ ਕੋਈ ਵੀ ਵੀਰ ਇਹਦੀ ਚਵਾਈ ਕਰ ਸਕਦਾ, 2 ਟਾਈਮ, 4 ਟਾਈਮ, 6 ਟਾਈਮ। ਬਾਕੀ ਵਜਨ ਵਜੂਦ ਪੂਰਾ ਚੰਗਾ ਸੋਹਣਾ।
ਰੀਜਨਲ ਪੰਜਾਬ ਜਰਸੀ ਆ ਵੀਰ ਇਹ।
ਠੀਕ ਆ, ਰੀਜਨਲ ਪੰਜਾਬ ਵਾਲੀ ਜਰਸੀ, ਨਿੱਗਰ ਨੁੱਗਰ ਹਨਾ ਪੂਰੀ ਆ ਕਰਮ ਵਾਲੀ।
ਹਾਂ ਹਾਂ ਬਾਈ, ਚਵਾ ਇੰਨਾ ਚੰਗਾ ਲੱਗਾ, ਕਰਮ ਵਾਲੀ ਦੁੱਧ ਵੀ ਮੱਝ ਵਰਗਾ ਪਿਆਉਂਦੀ ਆ।
ਸਹੀ ਗੱਲ ਆ ਜੀ। ਚੈੱਕ ਕਰ ਸਕਦੇ ਹੋ, ਸੋਹਣਾ ਕੱਟ ਵਾਲਾ ਹਵਾਨਾ ਲੈ ਚੱਲੀ। ਆ ਬੱਚਾ ਤੁਹਾਡੇ ਸਾਹਮਣੇ ਆ, ਜਿੰਨਾ ਟਾਈਮ ਦਾ ਮਰਜ਼ੀ ਸੂਆ ਮੰਨ ਲਓ ਤੁਸੀਂ, ਬੱਚਾ ਸਾਹਮਣੇ। ਹੁਣ ਇਹ ਤੇ ਮਾਲਕਾਂ ਨੇ ਤਾਂ 20 ਦਿਨ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਵੱਧ ਘੱਟ ਵੀ ਮੰਨ ਸਕਦੇ ਆ।
ਚੱਲ
ਕੀਮਤ ਇਹਦੀ ਜਾਇਜ਼ ਜੀ ਵੀਰੇ ਜਿਹੜੇ ਲੈਣੀ ਆ।
ਵੀਰੇ ਮੁੱਲ ਕਰਾਉਣ ਦਾ 60 ਕਰਾ ਲਓ, 55 ਚ ਛੋੜ ਹੋਊਗੀ।
55,000 ਰੁਪਏ ਚੋਂ।
ਹਾਂਜੀ,
ਠੀਕ ਆ, 55,000 ਰੁਪਏ ਚੋਂ ਬਾਈ ਕਹਿੰਦਾ ਆਪਾਂ ਛੋੜ ਛੱਪਾ ਕਰ ਦਾਂਗੇ ਜੀ, ਜਾਇਜ਼ ਡਿਮਾਂਡ ਆ। ਬਾਕੀ ਦੁੱਧ ਵੀ ਮੱਝਾਂ ਵਰਗਾ ਹੋਊ ਹਨਾ ਬਾਈ ਇਹਦਾ।
ਬਾਕੀ ਬਰਾੜਾ ਚਵਾ ਹਰੇਕ ਵੈੜ ਨੂੰ ਹੀ ਬਾਈ ਯਾਰ ਮਾਝੀ ਆ ਕਹਿ ਦੇਣਗੇ, ਜਿਹੜਾ ਭੈਣ ਭਰਾ ਲੈ ਗਿਆ ਵੀ ਮਾਝੀ ਆ ਗਈ ਘਰੇ।
ਠੀਕ ਆ ਜੀ। ਜਿਹੜਾ 3 ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਰੀਜਨਲ ਵੀਰੇ ਦੂਜਾ ਸੂਆ, ਅੱਜ ਕੰਨਾਂ ਦੰਦ ਵੱਛੀ ਦਾ ਖੜਾ, ਤੇ ਇਹ ਕੱਲ ਸੁਬਾਹ ਦੀ ਸੂਈ ਆ 5 ਵਜੇ ਦੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਵੀਰੇ।
ਉਹ ਆ ਗਿਆ ਮਗਰ ਦੇ ਮਿਲਕ ਅਪ ਬੱਚਾ।
ਬੱਚਾ ਬੱਚਾ ਜੇਰ ਕੰਪਲੀਟ ਆ ਜੀ।
ਜੇ ਰੋਕਿਆ ਵੀਰੇ
ਕਿੰਨਾ ਬੋਲਾ ਤਿਆਰ ਆ ਜੀ?
ਬਾਈ 10 ਕਿਲੋ ਤਿਆਰ ਥੱਲੇ ਛੱਡ ਕੇ ਚਵਾ ਕੇ ਦਊਂਗਾ ਵੀਰ, ਕੋਈ ਭੈਣ ਭਰਾ ਲੈਂਦਾ ਮੈਂ ਤਾਂ ਕਹਿੰਦਾ ਚੋ ਕੇ ਲੈ ਕੇ ਜਾਵੇ।
ਚਵਾਈ ਕਰਾ ਦਾਂਗੇ ਜੀ। ਠੀਕ ਆ ਜੀ। 2 ਟਾਈਮ 4 ਟਾਈਮ ਚੋ ਕੇ ਲੈ ਜੇ ਅਗਲਾ।
ਬਾਈ ਆਪਾਂ ਤਾਂ ਕਹਿੰਦੇ ਆ ਵੀ ਚੋ ਕੇ ਲੈ ਕੇ ਜਾਓ ਵੀਰੇ ਹਨਾ।
ਹੂੰ ਹੂੰ
ਬਾਈ ਆਪਾਂ ਤਾਂ ਹਰੇਕ ਵੀਡੀਓ 'ਚ ਕਹਿੰਦਾ, ਮੈਂ ਨਹੀਂ ਕਹਿੰਦਾ ਵੀ ਮੈਥੋਂ ਆਨਲਾਈਨ ਮੰਗਾਓ, ਤੇ ਤੁਸੀਂ ਪੈਸੇ ਲਾਉਣੇ ਆ ਆਪਦੀ ਤਸੱਲੀ ਕਰੋ, ਕਿਉਂਕਿ ਆਪਣੇ ਤਾਂ ਬਾਈ ਨਿੱਤ ਪਸ਼ੂ ਹੁੰਦੇ ਤੇ ਨਿੱਤ ਜਾਂਦੇ ਆ।
ਹੂੰ ਆਪਣਾ ਦਾ ਕੰਮ ਆ ਵੀਰੇ ਇਹ।
ਆਪਣਾ ਤਾਂ ਕਿੱਤਾ ਬਾਈ ਦੋ ਬਸ, ਆਪਾਂ ਤਾਂ ਰੋਟੀ ਕਮਾਉਣੀ ਆ, ਸਿੱਧੀ ਗੱਲ ਆ, ਆਪਾਂ ਕਾ ਹੋਰੇ ਵਿਚਾਰੀਆਂ ਪੜਨ ਲਾਉਣੀਆਂ।
ਸਹੀ ਗੱਲ ਆ ਜੀ। ਬਾਕੀ ਬਰੀਡ ਬਰੂਡ ਦੀ ਹੈ ਨਾ ਪੂਰੀ ਚੰਗੀ ਆ।
ਮੱਛੀ ਬਾਈ ਇਹਨੇ ਪਹਿਲੇ ਸੂਏ ਦਿੱਤਾ ਮਾਲਕ ਨੇ 18 ਕਿਲੋ ਦੁੱਧ ਦਿੱਤਾ ਬੈਠ ਨੇ।
ਠੀਕ ਆ ਜੀ,
ਹਾਂ, ਹੁਣ ਦੂਜੇ ਸੂਏ ਸੂਈ ਆ, ਪਹਿਲੇ ਸੂਏ ਦੀ ਵੱਛੀ ਉਹਨਾਂ ਦੇ ਘਰੇ ਖੜੀ ਆ, ਦੂਜੇ ਸੂਏ ਵੱਛਾ ਦੇਗੀ।
ਠੀਕ ਆ ਵੀਰੇ, ਠੀਕ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਕੱਟ ਵਾਲਾ ਹਵਾਨਾ, 10 ਕਿਲੋ ਨੈਟ ਬੋਲੀ ਤਿਆਰ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਇਹਦੀ ਚਵਾਈ ਕਰ ਸਕਦਾ ਜੀ।
ਬਰਾੜਾ ਜੇ ਖਾਲੀ ਨਹੀਂ ਨਾ ਵੱਛੀ ਕੀਤੀ, ਦੁੱਧ ਤਾਂ ਵੱਧ ਹੈਗਾ ਟਕਾ, ਹਜੇ ਖਾਲੀ ਨਹੀਂ ਕੀਤੀ। 10 ਕਿਲੋ ਆਪਾਂ ਤਰਦਾ ਆ ਚੋਇਆ ਥੱਲੇ ਛੱਡ ਕੇ।
ਠੀਕ ਆ ਜੀ। ਤੇ ਆਪਾਂ ਕੀਮਤ ਇਹਦੀ ਵੀ ਵੀਰੇ ਲੈਣ ਦੇਣ ਵਾਲੀ ਕਰਨੀ ਆ।
ਜੇ ਬਰਾੜਾ ਲੈਣ ਦੇਣ ਪੁੱਛਣਾ ਤਾਂ 57,000 ਚ ਮਾਨਤਾਨ ਹੋ ਜਾਊਗਾ।
ਠੀਕ ਆ।
ਮੁੱਲ ਕਰਾਉਣਾ 60 ਕਰਾ ਹੁਣ ਅਗਲਾ ਕਹੂਗਾ ਕਾਹਤੋਂ ਕਰਦਾ।
ਹੂੰ ਹੂੰ
ਵੈੜ ਥੋੜਾ ਜੋੜਾ ਨੇੜੇ ਰੱਖਦੀ ਆ।
ਹੂੰ ਆਵੇ।
ਹਾਂ, ਥੋੜੀ ਜਿਹੀ ਬੈਠਾ ਹੈ, ਥੋੜਾ ਜਾਂਗੀ ਵਾਲਾ ਲੇਵਾ ਵੀ ਮੁੱਠੀ 'ਚ ਮੁੱਠੀ ਪੈਂਦੀ ਹੈ।
ਹਾਂ। ਹੂੰ
ਕੋਈ ਚਵਾਈ ਮਗਲਣਾ ਮਗਲਾ ਹੁੰਦੀ ਆ ਵੀ, ਕੋਈ ਚੋਣ ਦੀ ਕੋਈ ਦਿੱਕਤ ਨਹੀਂ।
ਹੂੰ
ਜੇ ਇਹੀ ਇਹ ਵੇੜ ਦਾ ਪੀੜੀ ਦੇ ਪੈਰਾਂ ਕੋ ਲੱਗਿਆ ਹੁੰਦਾ ਕੱਲਾ ਕੱਲਾ ਥਣ ਤੇ 75 ਦੀ ਵੈੜ ਸੀ।
ਹੂੰ। ਹਾਂ, ਅੱਜ ਦੁੱਧ ਤਾਂ ਉਹੀ ਦੇ ਦੇਣਾ ਇਹਨੇ।
ਦੁੱਧ ਬਈ 20 ਕਿਲੋ ਦਾ ਆਰਾਮ ਨਾਲ ਚਵਾ ਦੂ, ਬਾਕੀ ਰੁੱਤ ਆ ਗਈ। ਲੈ ਲੈ।
ਰੁੱਤ ਆ ਗਈ। ਹਵਾਨਾ ਵੇਖ ਜਗਦਾ ਹਨਾ ਬਾਈ, ਲਾਈਟ ਵਾਂਗੂ।
ਹਾਂ,
ਚੰਗੀ ਚੀਜ਼ ਆ।
ਬਾਕੀ ਇਹ ਭਾਅ ਨਹੀਂ ਮਿਲਣਾ ਬਾਈ, ਵੇਖੀ ਦਾ ਜਾਈ ਦਾ ਲੈਣ, ਲੋਕ 65 65 ਮੰਗ ਲੈਂਦੇ ਆ ਛੜੀ ਦਾ।
ਹੂੰ, ਸਹੀ ਗੱਲ ਹੈ ਜੀ। ਤੇ ਨਗ ਨੰਬਰ ਆ ਗਿਆ ਬਾਈ 4 ਆਪਣਾ, ਇਹਦਾ ਸੂਆ ਕਿੰਨਾ ਜੀ?
ਇਹ ਬਾਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਤੋਕੜ ਵੈੜ ਆ।
ਠੀਕ ਆ ਜੀ।
20 22 ਦਿਨ ਹੋਏ ਦੱਸਿਆ ਟੀਕਾ ਲੱਗੇ ਨੂੰ, ਆਪਾਂ ਖਾਲੀ ਕਰਕੇ ਦੇਣੀ ਹੈ, ਗਾਂ ਅਗਲੇ ਦੀ ਕਿਸਮਤ।
ਹੂੰ ਹੂੰ। ਠੀਕ ਆ ਜੀ।
ਹਾਂ।
ਤੋੜ ਕੇ ਦਿਖਾ ਦੀ, ਕਿੰਨਾ ਦੁੱਧ ਆ ਇਹਦੇ ਥੱਲੇ ਨੈਟ?
ਭਾਈ 10 ਕਿਲੋ ਜਮਾ ਤੋਲ ਕੇ ਦਊਂਗਾ ਮੇਰੇ ਘਰੋਂ।
ਹੂੰ।
ਕੋਈ ਭੈਣ ਭਰਾ ਆਪਣੇ ਘਰੇ ਦੋ ਡੰਗ ਚਾਰ ਡੰਗ ਚਵਾਈ ਕਰ ਸਕਦਾ।
ਚੋ ਕੇ ਲੈ ਜੇ,
ਹਾਂ, ਚਵਾਈ ਦੀ ਇੱਕ ਨੰਬਰ ਹੋਊਗੀ ਬਰਾੜ ਸਾਹਿਬ, ਕੋਈ ਥੱਲੋਂ ਨਾ ਕੋਈ ਉੱਠੂਗਾ ਆਪਣੇ ਪਸ਼ੂ ਦੇ।
ਥੱਲੋਂ ਨਹੀਂ ਉੱਠਦਾ ਕੋਈ। ਠੀਕ ਆ। ਊਂ ਵੀ ਹਨਾ ਬਈ ਨਿੱਗਰ ਆ, ਸੰਭੀ ਭਲੀ ਆ ਪੂਰੀ, ਆਏ ਨੀ ਲਿੱਸੀ ਲਾਵੀਂ ਨੀ ਕੋਈ।
ਹਾਂ, ਬਾਕੀ ਜਾਤ ਵਾਲੀ ਵੱਛੀ ਆ। ਬਾਕੀ ਵੀਰੇ ਹੁਣ ਰੁੱਤ ਆ ਗਈ, ਦੁੱਧ ਇਹਨਾਂ ਨੇ ਹੁਣ ਜਾਤ ਲੈਣ ਹੋਰ ਵੱਧ ਜਾਣਾ।
ਹੂੰ, ਇਹ ਤਾਂ ਹੈਗੀ ਹੈ।
ਥੋੜੇ ਆਈ ਵੀਰੇ ਉਹ ਜੇ ਕਰਮ ਮਨ ਮੰਤਰ ਚਿਚੜੀ ਲੱਗੇ ਜੋ ਮਸਾਂ ਮਾਰੇ ਇਹਦੇ ਵਿਚਾਰੀ ਦੇ।
ਇਹ ਤਾਂ ਗੱਲ ਚਲੋ ਊਂ ਚਮਕ ਦਮਕ ਵਾਲੀ ਆ।
ਅਸਲ 'ਚ ਪਸ਼ੂ ਬਾਈ ਹਫ਼ਤਾ 10 ਦਿਨ ਦਾ ਸੁਰਤ ਫੜਨ ਤੇ ਹੀ ਲਾ ਦਿੰਦਾ ਆਪਣੇ ਕੋਲੇ ਆ ਕੇ, ਕਿਉਂਕਿ ਸੇਵਾ ਸੁਵਾ ਕਰਨੀ ਪੈਂਦੀ ਗਊਆਂ ਦੀ ਕਿ ਨਹੀਂ।
ਹੂੰ, ਠੀਕ ਆ। ਇਹ ਤਾਂ ਗੱਲ ਹੈਗੀ, ਸਾਂਭਾਂਗੇ ਤਾਂ ਦੁੱਧ ਦੇਊ ਬਈ।
ਬਸ ਪੁੱਤ ਬਾਈ ਚਿੱਚੜ ਹੀ ਬਾਹਲੇ ਸੀ, ਉਹਨੇ ਵਾਲ ਨਹੀਂ ਸੀ ਜਿੰਨੇ ਚਿੱਚੜ ਸੀ ਇਹ।
ਜੇ ਆਵੇ ਆ ਮਗਰਲੇ ਪਾਸੇ ਹਜੇ ਵੀ ਥੋੜੇ।
ਹਜੇ ਹੈਗੇ ਉਹ ਮਰੇ ਵੇ ਵੀਰੇ ਇਹ, ਉਹ ਲਾਉਣ ਵਾਲੇ ਆ ਜੇ ਉੱਤੋਂ
ਠੀਕ ਆ, ਹੈਗੇ ਆ। ਠੀਕ ਆ ਜੀ। ਪਹਿਲਾਂ ਬਾਹਲੇ ਜ਼ਿਆਦਾ ਸੀ।
ਬਾਹਲੇ ਸੀ ਬਾਈ ਇਹ ਨਰ।
ਠੀਕ ਆ। ਇਹਦੀ ਜਾਇਜ਼ ਡਿਮਾਂਡ?
ਇਹਦਾ ਬਾਈ ਲੈਣ ਦੇਣ 27 ਚੋਂ ਮਾਨਤਾਨ ਕਰਾਂਗੇ।
27,000 ਰੁਪਏ ਚੋਂ। ਠੀਕ ਆ, ਹੋ ਜੂ ਮਾੜਾ ਮੋਟਾ ਜੀ।
ਹਾਂ, ਕਰੂੰਗਾ ਮਾਨਤਾਨ ਵੀਰੇ, ਕਰੂੰ ਛੋੜ ਹੀ।
ਠੀਕ ਆ।
ਹਾਂ,
27,000 ਰੁਪਏ ਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ, ਚੰਗੀਆਂ ਵੈੜਾਂ ਨੇ ਜੀ। ਅੱਗੇ ਨਗ ਨੰਬਰ ਆ ਗਿਆ ਬਾਈ ਆਪਣਾ 5, ਜਰਸੀ ਆ ਗਈ ਹੈ ਨਾ ਬਾਈ।
ਜਰਸੀ ਵੀਰੇ।
ਸੂਆ ਕਿੰਨਾ ਜੀ ਇਹਦਾ?
ਸੂਆ ਵੀਰੇ ਰੀਜਨਲ ਦੂਜਾ ਸੂਆ ਸੂਈ ਆ, ਮਗਰ ਆ ਗਈ ਇਹਦੇ ਵੱਛੀ।
ਕਦੋਂ? ਬੱਚੀ ਚੰਗੀ ਹੈ ਹਨਾ ਪੂਰੀ।
ਯਾਰ ਡੈਨਮਾਰਕ ਹੀ ਦੱਸਿਆ ਉਹਨਾਂ ਨੇ, 50 062 ਲਵਾਇਆ ਸੀ ਇਹਦੇ।
ਹੂੰ,
ਬਾਕੀ
ਆਪਦੀ ਸਮਝ ਆ।
ਕੋਈ ਬਈ ਆਪਾਂ ਆਪਣੋਂ ਕਿਨੇ ਸਟਰਾ ਦਿੱਤਾ ਹਨਾ, ਬਾਕੀ ਜਿਹੜੇ ਹਿਸਾਬ ਨਾਲ ਬੱਚਾ ਹੈਗਾ ਵੀ ਠੀਕ ਹੈ, ਜਾਤ ਕੁਆਲਿਟੀ ਹੈਗੀ ਬੱਚੇ ਦੀ।
ਹੂੰ, ਜਾਤ ਕੁਆਲਿਟੀ ਵਾਲਾ ਹੈ। ਜੇਰ ਜੂਰ ਦੀ ਸਾਫ ਆ।
ਜੇ ਉਹਦੀ ਸਾਬਾ ਹੀ ਸੂਈ ਸਵਾਈ ਲਿਆਂਦੀ ਆ, ਆਪਣੇ ਘਰ ਨਹੀਂ ਸੂਈ, ਉਹ ਜਾਲਾ ਪਾਣੀ ਵਰਗਾ ਮਾਰਦੀ ਆ।
ਠੀਕ ਆ।
ਜੇਰ ਵਾਲਾ ਪੂਹ ਤਾਂ ਪੂਛ ਹੀ ਨਹੀਂ ਲਾਉਂਦਾ ਥੱਲੇ।
ਹਾਂ, ਪੂਛ ਨਹੀਂ ਲਾਉਂਦਾ, ਸਹੀ ਗੱਲ ਆ।
ਹੂੰ।
ਤੇ ਹੁਣ ਇਹਦੇ ਥੱਲੇ ਦੁੱਧ ਕੇ ਬੋਲਾ?
ਦੁੱਧ ਹੀ ਆ ਵੀਰੇ, 10 12 ਦਿਨ ਹੋ ਗਏ ਸੂਈ ਨੂੰ।
10-12 ਦਿਨ ਹੋ ਗਏ। ਠੀਕ ਹੈ ਜੀ।
ਹਾਂ, 12 ਦੁੱਧ ਯਾਰ 11 12 ਕਿਲੋ ਹੈਗਾ, ਅਗਲਾ 10 ਮੰਨ ਕੇ ਸੌਦਾ ਕਰੇ।
10 ਮੰਨ ਕੇ ਸੌਦਾ ਕਰ ਲੈ।
ਹਾਂ, ਆਪਾਂ 10 ਕਿਲੋ ਤੋਂ ਬਾਹਰ ਹੀ ਮਿਣ ਕੇ ਦੇਵਾਂਗੇ।
ਹੂੰ, ਠੀਕ ਆ।
ਕੋਈ ਭੈਣ ਭਰਾ ਲੈਂਦਾ ਆਈ ਕੱਲ ਹੀ ਆ।
ਠੀਕ ਆ।
ਬਾਕੀ ਮਾੜਾ ਵੀਡੀਓ 'ਚ ਬਰਾੜ ਸਾਹਿਬ ਦੱਸਦੇ ਵੀ ਕੱਦ ਛੋਟਾ, ਦਰਮਿਆਨੇ ਕੱਦ ਦੀ ਵੈੜ ਆ।
ਹਾਂ, ਛੋਟਾ ਹੀ ਆ। ਹਾਂ, ਕੋਈ ਬਾਹਲਾ ਐਵੇਂ ਆ ਬਾਈ ਦੇ ਆਪ ਹੀ ਅੰਦਾਜ਼ਾ ਲਾ ਲਓ।
ਕੱਦ ਬਾਈ ਤੁਹਾਨੂੰ ਦੱਸ ਦੇਣਾ ਵੀ ਨਾ ਖੜਾ ਮੈਂ, ਆਹ ਵੇਖ ਇੱਥੇ ਲੱਕ ਤੱਕ ਇੱਥੇ ਆਉਂਦੀ ਹੈ।
ਹਾਂ, ਲੱਕ ਤੋਂ ਮਾੜਾ ਜਿਹਾ ਤਾਂ ਹੁੰਦਾ ਬਸ, ਆਪ ਹੀ ਵੇਖ ਲਓ।
ਹਾਂ, ਹੈਕ ਤੋਂ ਥੋੜੀ ਥੱਲੇ ਆਉਂਦੀ ਆ। ਤੇ ਕੱਲ ਨੂੰ ਭੈਣ ਭਰਾ ਸਾਈ ਪਾ ਦੇ, ਬਾਅਦ ਚ ਕਹਦੇ ਬਾਈ ਛੋਟੀ ਇਹ ਕੰਮ ਨਾ ਹੋਵੇ, ਚਾਹੇ ਜਿਹੜਾ ਭੈਣ ਭਰਾ ਸੌਦਾ ਕਰੂ ਮੇਰੇ ਨਾਲ, ਮੈਨੂੰ ਕਹਿ ਦੇ, ਮੈਂ ਫੀਤੇ ਨਾਲ ਕੱਦ ਮਿਣ ਦੂੰ।
ਹੂੰ, ਹੁਣ ਆਪਦਾ ਜਿੰਨਾ ਮਰਜ਼ੀ ਮੰਨ ਲਓ। ਹੂੰ ਹੂੰ
ਬਾਅਦ ਚ ਮੈਂ ਸਾਈ ਨਹੀਂ ਬਹਿ ਕਰਨੀ, ਜੇ ਕੋਈ ਕਹਿ ਦੇ ਵੀ ਇੱਥੇ ਆ ਕੇ ਛੋਟੀ ਆ।
ਹੂੰ ਹੂੰ, ਹੁਣ ਵੇਖ ਲਓ, ਪਹਿਲਾਂ ਹੀ ਦੱਸ ਦਿੰਨੇ ਬਈ ਹੈ ਹੀ ਛੋਟੀ ਆ ਇਹ।
ਬਈ ਆਪਦੀ ਨਿਰਖ ਪਰਖ ਕਰਕੇ ਫੇਰ ਸੌਦਾ ਕਰੇ। ਹਾਂ, ਦਰਮਿਆਨਾ ਕੱਦ ਵੀਰੇ, ਬਾਕੀ ਜਿਹੜਾ ਚਵਾ ਇਹਨੂੰ ਵੱਛੀ ਨੂੰ ਲੱਗਿਆ, ਮਗਰ ਵੀ ਵੱਛੀ ਆ, ਥੱਲੋਂ ਵੇਖ ਕਿੰਨੀ ਪਲੇਅਰ ਆ ਵੱਛੀ।
ਹੂੰ
ਲੈ।
ਹਾਂ, ਸਹੀ ਗੱਲ, ਥਣ ਭਾਂਡੇ ਦੀ ਪੂਰੀ ਸਾਫ ਆ।
ਬਰਾੜ ਸਾਹਿਬ, ਜਿਹੜਾ ਥੱਲੇ ਬਹਿ ਗਿਆ ਨਾ ਭੈਣ ਭਰਾ, ਐ ਥੋੜਾ ਵੀ ਉੱਠ ਜੂਗਾ, ਬੜਾ ਚੰਗਾ ਚਵਾ ਲੱਗਿਆ ਵੱਛੀ ਨੂੰ।
ਇੱਕ ਹੋਰ ਵੀ ਗੱਲ ਆ, ਟੋਕਰੀ ਕ ਪੱਠੇ ਨਾਲ ਰੱਜ ਜਾਣਾ ਇਹਨੇ।
ਬਾਈ ਟੋਕਰੀ ਮਸਾਂ ਅੱਧੀ ਖਾਂਦੀ ਆ, ਕਿਲੋ ਫੀਡ ਨਾਲ ਫੁੱਲ ਹੋ ਜਾਂਦੀ ਆ।
ਹਾਂ, ਠੀਕ ਆ।
ਜਿਹਦੇ ਹੁਣ ਥਾਂ ਹੀ ਥੋੜਾ, ਉਹਨੂੰ ਮਾੜੀ ਵੀ ਹੈ ਨਹੀਂ ਬਾਈ। ਦੁੱਧ ਇਹਨੇ ਖੀਰ ਵਰਗਾ ਦੇਣਾ ਵੀਰੇ।
ਹਾਂ, ਸਿੰਗਲ ਪਸ਼ੂ। ਸਹੀ ਗੱਲ ਆ, ਪੂਰਾ ਗਾੜਾ ਦੁੱਧ, ਬੱਚਾ ਵੀ ਮਗਰ ਮਿਲ ਜਾਣਾ ਚੰਗਾ।
ਹਾਂ ਬਾਈ ਜੀ, ਵੱਛੀ ਇਹਦੇ ਮਗਰ ਆਉਂਦਾ ਹੀ ਵੱਛੇ ਆ।
ਹੂੰ,
ਵੱਛੀ ਦਾ ਕੱਦ ਵੇਖ, ਮਾਂ ਤੋਂ ਹੁਣੀ ਕਿੱਥੇ ਫਿਰਦੀ ਆ।
ਸਹੀ ਗੱਲ ਆ ਬੱਚੀ।
ਵੱਛੀ ਚੰਗੇ ਸੀਮਨ ਦੀ ਵਾਕਈ ਵੀਰੇ।
ਹੂੰ, ਨਿੱਗਰ ਬਹੁਤ ਦਿੱਤੀ ਆ।
ਵੱਛੀ ਨੇ ਮਾਂ ਤੋਂ ਕੱਦ ਵੱਡਾ ਕਰਨਾ। ਅੰਗ ਪੈਰ ਵੇਖ ਵੱਛੀ ਦੇ ਕਿੱਥੇ ਫਿਰਦੇ ਆ ਹੁਣੀ।
ਹੂੰ, ਸਹੀ ਗੱਲ ਆ, ਵੇਲ ਵੂਲ ਚੰਗੀ ਆ ਬੱਚੇ ਦੀ।
ਲੈ ਕੁਆਲਿਟੀ ਵੇਖ ਵੱਛੀ ਦੀ ਆ, ਵੇਖੀ ਬੋਦੀ ਲੈ ਵੱਛੀ ਦੀ, ਕੁਆਲਿਟੀ ਬਹੁਤ ਆ ਵੱਛੀ ਦੀ।
ਹੂੰ, ਚੰਗੀ ਚੀਜ਼ ਆ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਇਹਨੂੰ। ਜਾਣੀ 10 ਕਿਲੋ ਆਪਣੇ ਘਰੋਂ ਜੋਕ ਕੇ ਲੈ ਜੇ।
ਬਾਈ ਮੈਂ ਤਾਂ ਕਹਿੰਦਾ ਚਾਰ ਡੰਗ ਝੋਲੇ ਆਪਣੇ ਘਰੇ ਯਾਰ, ਆਪਾਂ ਕਦੋਂ ਕਹਿੰਦੇ ਆ ਵੀ ਧਾਰ ਮਾਰ ਕੇ ਕੋਈ ਲੈ ਕੇ ਜਾਵੇ ਹਨਾ।
ਠੀਕ ਠੀਕ ਆ ਵੀਰੇ।
ਆਪਾਂ ਹਰੇਕ ਨੂੰ ਕਹਿੰਦੇ ਆ ਵੀਰੇ ਤਸੱਲੀ ਕਰੋ, ਮਗਰੋਂ ਫੋਨ ਲਾਉਣ ਨਾਲੋਂ ਕਿ ਨਹੀਂ, ਪਹਿਲਾਂ ਆਪਦੀ ਤਸੱਲੀ ਕਰੋ।
ਹੂੰ, ਪਹਿਲਾਂ ਤਸੱਲੀ ਕਰ ਲਓ ਜੀ।
ਹਾਂ
ਠੀਕ ਹੈ ਜੀ। ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਉਹੀ ਦੱਸਿਓ ਜੀ।
ਬਰਾੜਾ, ਮੁੱਲ ਕਰਾਉਂਦੇ 40 ਆ ਤੇ 37,000 ਨੂੰ ਵੈੜ ਦੇ ਦਾਂਗੇ।
ਹੂੰ, ਇਹ ਠੀਕ ਆ, ਮੁੱਲ ਕਰਾਉਣ ਨੂੰ 40,000 ਰੁਪਿਆ ਹੈ।
ਹਾਂ ਹਾਂ, 37 ਦੀ ਵੈੜ ਦੇ ਦਾਂਗੇ ਬਾਈ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ।
ਭਾ ਵੀ ਤੋਕੜਾਂ ਦਾ ਫਿਰਦਾ, ਮਗਰ ਵੱਛੀ ਆ 5000 ਦੀ ਤਾਂ ਅੱਜ।
ਹੂੰ ਹੂੰ, ਸਹੀ ਗੱਲ ਆ, ਸਹੀ ਗੱਲ ਹੈ ਜੀ।
ਹੈਂ
ਬਾਕੀ ਦੁੱਧ ਵੀ ਉਹਦੇ ਕਹਿਣ ਵਾਂਗੂ ਜਮਾ ਸੰਘਣਾ ਹੋਊਗਾ।
ਬਾਈ, ਦੁੱਧ ਤੈਨੂੰ ਦੱਸੀ ਰਹਿੰਦੇ, ਘਰੇ ਬੁੜੀਆਂ ਦੇ ਦੇ ਹੀ ਪੀਂਦੇ ਅਸੀਂ ਤਾਂ ਭਰਾਵਾ।
ਠੀਕ ਹੈ ਜੀ।
ਖੀਰ ਦਾ ਦੁੱਧ ਚਾਹ ਬਹੁਤ ਸਵਾਦ ਬਣਦੀ ਹੈ, ਘਿਓ ਮੱਖਣੀ ਵੀ ਹੈਗੀ ਆ।
ਠੀਕ ਹੈ ਜੀ। ਹੂੰ,
ਬਾਕੀ ਆਹ ਭਾਅ ਨੀ ਵੀਰੇ ਮਿਲਣਾ, ਜਿੱਥੇ ਮਰਜ਼ੀ ਭੱਜ ਲਈ।
ਠੀਕ ਹੈ ਜੀ।
ਹੈ ਵੀਰੇ ਆਪਣੀ ਇੱਧਰ ਕੋਈ ਆ ਇਹ, ਜਿਵੇਂ ਕੋਈ ਪਹਾੜੀ ਗਾਂ ਦੇ ਮਗਰ ਵੱਛੀ ਜਿਵੇਂ ਛੋਟੀ ਆ ਜਾਂਦੀ ਆ, ਆਪਣੇ ਇੱਧਰ ਜੰਮੀ ਪਲੀ ਆ, ਆਪਣੇ ਪੰਜਾਬ ਤੋਂ ਹੀ ਆ ਇਹ।
ਹਾਂ, ਊਂ ਛੋਟੀ ਰਹੇ। ਠੀਕ ਹੈ ਜੀ।
ਪੱਠੇ ਪੁੱਠੇ ਵੇਖ ਗੋਹਾ ਇੱਟ ਵਰਗਾ ਕਰਦੀ ਆ, ਹਿਮਾਚਲ ਵਾਲੀ ਤੇ ਮੋਕ ਹੀ ਨਹੀਂ ਹਟਦੀ, ਪਰਨਾਲੇ ਚਲਾਉਂਦੀਆਂ।
ਹੂੰ, ਇਹ ਤਾਂ ਗੱਲ ਹੈਗੀ ਆ। ਠੀਕ ਹੈ ਜੀ।
ਪੱਠੇ ਬਥੇਰੇ ਖਾਂਦੀ ਆ, ਮੋਕ ਮੋਕ ਇੱਕ ਦਿਨ ਨਹੀਂ ਮਾਰੀ, ਵੇਖ ਫੋਸ ਕੀਤਾ ਵੱਛੀ ਨੇ।
ਹੂੰ, ਠੀਕ ਹੈ ਜੀ।
ਹਾਂ ਉਹ ਜਿਹੀ ਗੱਲ ਨਹੀਂ, ਪਰ ਗਾਂ ਦੇ ਮਗਰ ਆਈ ਹੈ ਪਹਾੜੀ ਤੇ ਕੋਈ ਹੋਊਗੀ, ਜੇ ਮੈਂ ਤੈਨੂੰ ਕਹਿੰਦਾ ਪੰਜਾਬ ਵਾਲੀ ਆ ਗਾਂ, ਮਾਂ ਇਹਦੀ ਪਹਾੜੀ ਹੋਊਗੀ, ਪਰ ਮਗਰ ਵੱਛੀ ਆਈ ਸੀ ਉਹਨਾਂ ਤੋਂ।
ਹੂੰ, ਮਾਂ ਇਹਦੀ ਪਹਾੜੀ ਹੋਊਗੀ। ਹੂੰ
ਤੇ ਕਿਉਂਕਿ ਆਪਣਾ ਖਾਣਾ ਪਾਣਾ ਦਾ ਪਚਾਇਆ ਵਾ, ਪਾਣੀ ਧਾਣੀ ਜਿਹੜੀ ਨਵੀਂ ਆਉਂਦੀ ਆ ਉਹ ਆਪਣੇ ਪਹਿਲਾਂ ਤਾਂ ਪਾਣੀ ਨਹੀਂ ਫਿੱਟ ਕਰਦੀ।
ਹੂੰ, ਪਹਿਲਾਂ ਵਾ 15-20 ਦਿਨ ਮਹੀਨੇ ਵਾਂਗੂ ਲੰਘ ਜਾਂਦਾ ਗਾ, ਖਰਾਬ ਹੀ ਹੁੰਦੀ ਆ ਉਹ।
ਹਾਂ ਹਾਂ ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।